ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ Malkeet allrounder ਤੇ ਪਿੰਡ ਖੜ੍ਹੇ ਆ ਮਿਰਜਾਪੁਰ। ਇੱਥੇ ਵੀਰ ਨੇ ਨਵੀਂ ਦੁਕਾਨ ਖੁੱਲ੍ਹ ਗਈ ਏ ਮੋਟਰਸਾਈਕਲ ਸਰਵਿਸ ਦੀ। ਕਿਸੇ ਨੇ ਵੀ ਕਿਸੇ ਪ੍ਰਕਾਰ ਦਾ ਕੋਈ ਵੀ ਮੋਟਰਸਾਈਕਲ ਹੋਵੇ, ਆਪਣੀ ਰਿਪੇਅਰ ਕੁਛ ਵੀ ਕਰਵਾਉਣਾ ਹੋਵੇ, ਕਿਸੇ ਤਰ੍ਹਾਂ ਦੀ ਤਕਨੀਕੀ ਖਰਾਬੀ ਹੋਵੇ, ਤੇ ਮਿਸਤਰੀ ਅਸ਼ੋਕ ਕੁਮਾਰ ਮਿਰਜਾਪੁਰ ਆ ਕੇ ਤੁਸੀਂ ਕਰਵਾ ਸਕਦੇ ਜੇ। ਨੇੜੇ ਹੋਰ ਵੀ ਪਿੰਡ ਨੇ ਜਿਵੇਂ ਅੰਮ੍ਰਿਤਸਰ ਵਗੈਰਾ, ਥੋਬਰੀ, ਇੱਥੋਂ ਕਿਸੇ ਤਰ੍ਹਾਂ ਦੀ ਸਰਵਿਸ ਕਰਾ ਸਕਦੇ ਨੇ। ਹਾਂਜੀ, ਬੋਲਣਾ ਕੁਛ?
ਨਾ, ਨਾ।
ਤੇ ਨੰਬਰ ਉਹਨਾਂ ਦਾ ਹੈ 8607602823। ਤੇ ਪਤਾ ਹੈ ਨਜ਼ਦੀਕ ਵੇਦਰਾਜ ਮਿਸਤਰੀ ਟਾਇਰ ਪੈਂਚਰਾਂ ਵਾਲੇ ਦੇ ਕੋਲ। ਹੁਣ ਵੀਰ ਲੱਗੇ ਹੋਏ ਨੇ ਗੱਡੀ ਦੀ ਸਰਵਿਸ ਕਰਨ। ਤੇ ਵੀਰ ਨੂੰ ਜ਼ਰੂਰ ਮੌਕਾ ਦਿਓ, ਮਿਰਜਾਪੁਰ ਵਿਖੇ ਮਿਸਤਰੀ ਅਸ਼ੋਕ ਕੁਮਾਰ ਜੀ ਲੱਗੇ ਹੋਏ ਨੇ। Thank you, ਧੰਨਵਾਦ ਜੀ। ਤੇ ਵੀਡੀਓ ਸਾਰੇ, ਹਾਂਜੀ, ਕੁਝ ਕਹਿਣਾ ਚਾਹੁੰਦੇ ਜੀ?
ਨਹੀਂ ਜੀ, ਧੰਨਵਾਦ।
ਕੋਈ ਗੱਲ ਨਹੀਂ।